Sarbjit sangrurvi ਦੀ ਰਚਨਾ। ਕੀ ਜਾਣੋ ਤੁਸੀਂ ਦਿਲ ਮੇਰੇ ਦੀਆਂ, ਕੀ ਜਾਣੋ ਤੁਸੀਂ ਦਿਲ ਮੇਰੇ ਦੀਆਂ, ਮੈਂ ਕੀ ਕੀ ਸੋਚਿਆ ਸੀ। ਮੈਂ ਜੇਰਾ ਬਥੇਰਾ ਰੱਖਦਾ ਸੀ, ਰੱਖਦਾ ਸੀ ਤਾਂਘ ਵੀ। ਨੈਣ ਜੋਤੀ ਤੋਂ ਵਿਛੜਨ ਨੂੰ ਕਦ ਕਰਦਾ ਸੀ ਦਿਲ ਮੇਰਾ। ਨਾ ਉਸ ਪਿਆਰ ਜਤਾਇਆ, ਨਾ ਕਰ ਸਕਿਆ ਮੈਂ ਜੇਰਾ। ਕੀ ਦੱਸਾਂ ਕਿਉਂ ਹੰਝੂ ਛਲਕਣ ਮੇਰੇ ਨੈਣਾਂ ਚੋਂ, ਜਦ ਤੋਂ ਵਿਛੜਿਆ ਸੰਗਰੂਰ ਵੀ ਮੈਂ ਨੈਣ ਜੋਤੀ ਤੋਂ, ਮੈਂ ਨੈਣ ਜੋਤੀ ਤੋਂ। ਕੀ ਦੱਸਾਂ ਕਿਉਂ ਹੰਝੂ।